ਅੱਜ ਮੈਂ ਗੱਲ ਸਿਰਫ ਉਸ ਬਿਆਨ 'ਤੇ ਹੀ ਕਰਨੀ ਆ ਜਿਹੜਾ ਮਨੀਸ਼ ਸਿਸੋਦੀਆ ਨੇ ਦਿੱਤਾ ਕਿ ਸਾਮ ਦਾਮ ਦੰਡ ਭੇਦ ਕੁਝ ਵੀ ਕਰਨਾ ਪਵੇ, ਆਪਾਂ ਵੀਹ ਸੌ ਸਤਾਈ ਦੀ ਚੋਣ ਜਿੱਤਣੀ ਆ। ਇੱਕ ਗੱਲ ਮਨੀਸ਼ ਸਿਸੋਦੀਆ ਅਤੇ ਇਸ ਪਾਰਟੀ ਦੇ ਫਾਊਂਡਰ ਕੇਜਰੀਵਾਲ, ਇਹਨਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜੇ ਪੰਜਾਬ ਦੇ ਵਿੱਚ ਪਾਰਟੀ ਇੰਨੀ ਵੱਡੀ ਲੀਡ ਦੇ ਨਾਲ ਜਿੱਤੀ ਸੀ ਤਾਂ ਉਹ ਤੁਹਾਡੇ ਕਰਕੇ ਨਹੀਂ ਸੀ ਜਿੱਤੀ, ਉਹ ਸਿਰਫ ਭਗਵੰਤ ਮਾਨ ਕਰਕੇ ਜਿੱਤੀ ਸੀ। ਭਗਵੰਤ ਮਾਨ ਇੱਕ ਉਹ ਸ਼ਖਸ ਸੀ ਜਿਹੜਾ ਦਿੱਲੀ ਜਾ ਕੇ ਪਾਰਲੀਮੈਂਟ ਦੇ ਵਿੱਚ ਸ਼ੇਰ ਦੀ ਤਰ੍ਹਾਂ ਗਰਜਦਾ ਸੀ, ਲੋਕ ਉਹਦੇ ਨਾਲ ਜੁੜੇ ਸੀ। ਹੁਣ ਉਹਨੇ ਜਿਹੜੇ ਚੰਗੇ ਕੰਮ ਵੀ ਕਈ ਕੀਤੇ, ਤੁਸੀਂ ਦਿੱਲੀ ਵਾਲਿਆਂ ਨੇ ਉਹ ਵੀ ਮਿੱਟੀ ਕਰਤੇ ਉਹਦੇ। ਤੁਹਾਡੀ ਲੈਂਡ ਪੂਲਿੰਗ ਪਾਲਿਸੀ ਨੇ ਹਾਲਾਤ ਇਹ ਕਰ ਦਿੱਤੇ ਵੀ ਲੋਕਾਂ ਨੇ ਬੋਰਡ ਲਾ ਦਿੱਤੇ ਕਿ ਇੱਥੇ ਆਮ ਆਦਮੀ ਪਾਰਟੀ ਵਾਲਿਆਂ ਦਾ ਵੜਨਾ ਵਰਜਿਤ ਹੈ। ਜੇ ਅਸੀਂ ਗੱਲ ਕਰਦੇ ਹਾਂ, ਜਿਹੜੇ ਵਰਕਰਾਂ ਨੂੰ ਤੁਸੀਂ ਸਮਝਾਉਂਦੇ ਆ ਜਾਂ ਜਿਹੜੀ ਆਡੀਅੰਸ ਤੁਹਾਡੇ ਅੱਗੇ ਬੈਠੀ ਆ, ਜਿਹੜੇ ਹੁਣ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਪਾਰਟੀ ਦੇ ਲਈ ਜਾਂਦੇ ਆ, ਕੀ ਤੁਸੀਂ ਉਹਨਾਂ ਨੂੰ ਕੋਈ ਸਿਕਿਉਰਿਟੀ ਦਿੱਤੀ ਆ ਜਾਂ ਤੁਸੀਂ ਉਹਨਾਂ ਨੂੰ ਕੋਈ ਖਰਚਾ ਦਿੰਦੇ ਆ? ਜਿਹੜੇ ਆਪਣੇ ਖਰਚੇ 'ਤੇ ਤੁਰੇ ਫਿਰਦੇ, ਜਿਨ੍ਹਾਂ ਦੇ ਕੋਲ ਕੋਈ ਸਿਕਿਉਰਿਟੀ ਨਹੀਂ, ਜਦੋਂ ਲੋਕ ਉਹਨਾਂ ਨੂੰ ਸਵਾਲ ਕਰਦੇ ਉਹਨੂੰ ਜਵਾਬ ਕੀ ਦੇਣਾ, ਇਹ ਦੱਸੋ ਤੁਸੀਂ। ਪਹਿਲਾਂ ਲੈਂਡ ਪੋਲਿੰਗ ਪੂਲਿੰਗ ਪਾਲਿਸੀ ਨੇ ਪੰਜਾਬ ਦੇ ਵਿੱਚ ਇੰਨੀ ਨਫ਼ਰਤ ਪਾਰਟੀ ਲਈ ਖੜ੍ਹੀ ਕਰ ਦਿੱਤੀ ਆ, ਜਿਹਦਾ ਸਾਹਮਣਾ ਤੁਸੀਂ ਨਹੀਂ ਕਰਦੇ, ਵਰਕਰ ਕਰਦੇ ਆ ਜਿਹੜੇ ਪਿੰਡਾਂ 'ਚ ਘੁੰਮਦੇ ਆ। ਅਤੇ ਹੁਣ ਤੁਸੀਂ ਇਹ ਜਿਹੜਾ ਬਿਆਨ ਦੇ ਦਿੱਤਾ, ਬਹੁਤੇ ਲੋਕਾਂ ਨੂੰ ਇਹੋ ਹੀ ਨਹੀਂ ਪਤਾ ਕਿ ਸਾਮ ਦਾਮ ਦੰਡ ਭੇਦ ਦਾ ਮਤਲਬ ਕੀ ਹੁੰਦਾ। ਸਾਮ ਦਾ ਮਤਲਬ ਹੁੰਦਾ ਜਿਨ੍ਹਾਂ ਲੋਕਾਂ ਦੇ ਉੱਤੇ ਤੁਸੀਂ ਰਾਜ ਕਰਨਾ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਸਮਝਾਓ। ਅਤੇ ਉਸ ਤੋਂ ਬਾਅਦ ਦਾਮ ਦਾ ਮਤਲਬ ਇਹ ਹੁੰਦਾ ਵੀ ਜੇ ਉਹ ਕਿਸੇ ਤਰ੍ਹਾਂ ਨਹੀਂ ਮੰਨਦੇ ਤਾਂ ਉਹਨਾਂ ਨੂੰ ਖਰੀਦੋ ਪੈਸੇ ਦੇ ਨਾਲ।
ਅਤੇ ਤੀਜੀ ਗੱਲ ਆ ਗਈ ਡੰਡ। ਡੰਡ ਦਾ ਮਤਲਬ ਇਹ ਹੁੰਦਾ ਵੀ ਜੇ ਉਹ ਕਿਸੇ ਤਰ੍ਹਾਂ ਨਹੀਂ ਮੰਨਦੇ ਤਾਂ ਉਹਨਾਂ ਨੂੰ ਇੰਨੇ ਪਰੇਸ਼ਾਨ ਕਰ ਦਿਓ ਕਿ ਤੁਹਾਡੀ ਉਹ ਅਧੀਨਗੀ ਕਬੂਲ ਕਰਨ। ਅਤੇ ਫਿਰ ਭੇਦ, ਵੀ ਇਹਨਾਂ ਦੇ ਵਿੱਚ ਭੇਦਭਾਵ ਪਾ ਕੇ ਇੱਦਾਂ ਦੀ ਅੱਗ ਲਾਓ ਕਿ ਲੋਕ ਲੜ ਲੜ ਕੇ ਤੁਹਾਡਾ ਸਹਾਰਾ ਟੋਲਣ। ਅਤੇ ਜੇ ਤੁਹਾਨੂੰ ਇਸ ਪਾਲਿਸੀ ਦਾ ਇੰਨਾ ਹੀ ਪਤਾ ਸੀ ਤਾਂ ਤੁਸੀਂ ਦਿੱਲੀ 'ਚ ਕਿਉਂ ਨਹੀਂ ਅਪਣਾਈ? ਇਹ ਤੁਹਾਨੂੰ ਇੱਕ ਖਾਸ ਗੱਲ ਦੱਸ ਦਿੰਦੇ ਹਾਂ ਦਿੱਲੀ ਵਾਲਿਆਂ ਨੂੰ, ਜਿੰਨੇ ਦਿੱਲੀ ਦੇ ਇੱਥੇ ਆਣ ਕੇ ਪੰਜਾਬ 'ਚ ਬੈਠੇ ਆ, ਜੇ ਪਾਰਟੀ ਦੀ ਹਾਰ ਹੋਈ ਤਾਂ ਤੁਹਾਡੀ ਵਜ੍ਹਾ ਨਾਲ ਹੋਣੀ ਆ। ਉਸ ਇਮਾਨਦਾਰ ਬੰਦੇ ਦੇ, ਜਿਹੜਾ ਮੁੱਖ ਮੰਤਰੀ ਪੰਜਾਬ ਇਸ ਵੇਲੇ ਭਗਵੰਤ ਸਿੰਘ ਮਾਨ ਆ, ਉਹਦੇ ਕੀਤੇ ਕੰਮਾਂ ਦੇ ਉੱਤੇ ਵੀ ਤੁਸੀਂ ਪਾਣੀ ਫੇਰ ਰਹੇ ਆ। ਤੁਸੀਂ ਇਹ ਨਾ ਸੋਚੋ ਕਿ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਆ, ਲੋਕ ਟੁੱਟ ਰਹੇ ਆ। ਜਿਹੜੇ ਲੋਕ ਪਿੰਡਾਂ ਦੇ ਵਿੱਚ ਘੁੰਮਦੇ ਆ, ਤੁਹਾਡੇ ਵਰਕਰ, ਉਹਨਾਂ ਦੀ ਸਲਾਹ ਲੈ ਕੇ ਦੇਖੋ, ਜਾਂ ਫਿਰ ਤੁਸੀਂ ਬਗੈਰ ਸਿਕਿਉਰਿਟੀ ਤੋਂ ਕਿਤੇ ਦੋ ਘੰਟੇ ਕਿਸੇ ਪਾਸੇ ਜਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਹਾਲਾਤ ਕੀ ਆ। ਇਸ ਕਰਕੇ ਇੱਦਾਂ ਦੀਆਂ ਲੋਕਾਂ ਨੂੰ ਸਲਾਹਾਂ ਨਾ ਦਿਓ। ਸਾਰੇ ਲੋਕ ਇੱਦਾਂ ਨਹੀਂ ਅਨਪੜ੍ਹ ਆ ਜਾਂ ਪੜ੍ਹੇ ਲਿਖੇ ਨਹੀਂ ਜਾਂ ਉਹਨਾਂ ਨੂੰ ਪਤਾ ਨਹੀਂ ਤੁਹਾਡੀਆਂ ਗੱਲਾਂ ਦਾ। ਲੋਕ ਸਭ ਜਾਣਦੇ ਆ, ਲੋਕ ਜਾਗ ਚੁੱਕੇ ਆ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਸਾਡੇ 'ਤੇ ਰਹਿਮ ਖਾਓ। ਧੰਨਵਾਦ ਜੀ।